ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ। ਪਿਛਲੇ ਦਿਨੀ ਸਿੱਧੂ ਮੂਸੇਵਾਲੇ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਿੱਧੂ ਮੂਸੇਵਾਲੇ ਦਾ ਬਰੋਟਾ ਗੀਤ ਰਿਲੀਜ਼ ਕੀਤਾ ਗਿਆ ਸੀ। ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲਿਆਂ ਲਈ ਇਹ ਬਹੁਤ ਹੀ ਵੱਡੀ ਖੁਸ਼ੀ ਸੀ, ਜਿਸ ਵਿੱਚ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲਿਆਂ ਵੱਲੋਂ ਇਸ ਗੀਤ ਤੇ 43 ਮਿਲੀਅਨ ਵਿਊ ਅਤੇ 2.2 ਮਿਲੀਅਨ ਲਾਈਕਸ ਐਂਡ 3.7 ਮਿਲੀਅਨ ਕਮੈਂਟ ਕੀਤੇ ਗਏ ਹਨ। ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲੇ ਸਿੱਧੂ ਮੂਸੇਵਾਲੇ ਨੂੰ ਬਹੁਤ ਮਿਸ ਕਰ ਰਹੇ ਹਨ। ਇਸ ਵਿੱਚ ਹੀ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਵੱਲੋਂ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਸਿੱਧੂ ਹਮੇਸ਼ਾ ਸਾਨੂੰ ਕਿਹਾ ਕਰਦੇ ਸੀ, ਮਾਂ, ਮੇਰੇ ਫੈਨਸ ਹੀ ਮੇਰਾ ਹੌਸਲਾ ਨੇ, ਮੇਰੀ ਤਾਕਤ ਨੇ। ਅੱਜ ਬਰੋਟਾ ਗੀਤ ਨੂੰ ਤੁਸੀਂ ਜੋ ਪਿਆਰ ਦਿੱਤਾ ਹੈ, ਇਹ ਸਭ ਦੇਖਦੇ ਮੈਨੂੰ ਉਹਨਾਂ ਦੀ ਇਹੀ ਗੱਲ ਯਾਦ ਆ ਰਹੀ ਸੀ। ਉਹ ਆਪਣੇ ਲੋਕਾਂ ਨੂੰ ਆਪਣਾ ਪਰਿਵਾਰ ਸਮਝਦੇ ਸੀ ਤੇ ਤੁਸੀਂ ਫਿਰ ਤੋਂ ਸਾਬਤ ਕੀਤਾ ਕਿ ਤੁਸੀਂ ਉਸ ਦਾ ਹੌਸਲਾ ਅੱਜ ਵੀ ਬਣੇ ਹੋਏ ਹੋ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਤੁਹਾਡਾ ਪਿਆਰ ਤੇ ਸਹਿਯੋਗ ਹੀ ਸਾਡੀ ਤਾਕਤ ਹੈ ਤੇ ਅਸੀਂ ਆਪਣੀ ਮਿਹਨਤ ਹਮੇਸ਼ਾ ਜਾਰੀ ਰੱਖਾਂਗੇ ਤਾਂ ਕਿ ਤੁਹਾਨੂੰ ਸਭ ਨੂੰ ਮੇਰੇ ਪੁੱਤ ਦੀ ਕਦੇ ਕਮੀ ਮਹਿਸੂਸ ਨਾ ਹੋਵੇ। ਇੰਨੇ ਵਿੱਚ ਹੀ ਪਰਿਵਾਰ ਵੱਲੋਂ ਇੱਕ ਐਲਾਨ ਵੀ ਕੀਤਾ ਹੈ ਤੇ ਜੇ ਬਰੋਟਾ ਗੀਤ ਤੇ 20 ਮਿਲੀਅਨ ਹੁੰਦੇ ਹਨ ਤਾਂ ਉਹਨਾਂ ਵੱਲੋਂ ਜਲਦ ਹੀ ਸਿੱਧੂ ਮੂਸੇਵਾਲੇ ਦਾ ਇੱਕ ਗਾਣਾ ਹੋਰ ਰਿਲੀਜ਼ ਕਰ ਦਿੱਤਾ ਜਾਵੇਗਾ। ਇੰਨੇ ਵਿੱਚ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਵੀ ਆਪਣੇ ਇੰਸਟਾਗ੍ਰਾਮ, ਫੇਸਬੁੱਕ ਅਕਾਊਂਟ ਤੇ ਦੱਸਿਆ ਗਿਆ ਹੈ ਕਿ ਮੇਰੇ ਪੁੱਤ ਨੂੰ ਚਾਹੁਣ ਵਾਲੇ ਜਲਦੀ ਤੋਂ ਜਲਦੀ 20 ਮਿਲੀਅਨ ਕਮੈਂਟ ਕਰਨ ਅਤੇ ਤਾਂ ਜੋ ਜੋ ਰਿਕਾਰਡ ਹਨ ਉਹ ਤੋੜੇ ਜਾ ਸਕਣ। ਪਰਿਵਾਰ ਦੀ ਅਤੇ ਫੈਨਸ ਦੇ ਕਰਕੇ ਬਰੋਟਾ ਗੀਤ ਨੂੰ ਵੱਧ ਤੋਂ ਵੱਧ ਸੁਣੋ, ਲਾਈਕ, ਸ਼ੇਅਰ ਅਤੇ ਕਮੈਂਟ ਕਰੋ ਅਤੇ ਜਲਦ ਤੋਂ ਜਲਦ 20 ਮਿਲੀਅਨ ਜ਼ਰੂਰ ਕਰੋ ਤਾਂ ਜੋ ਨੈਕਸਟ ਗੀਤ ਆਪਾਂ ਸਿੱਧੂ ਮੂਸੇਵਾਲੇ ਦਾ ਸੁਣ ਸਕੀਏ। ਅਤੇ ਇਸ ਵੀਡੀਓ ਨੂੰ ਵੀ ਸ਼ੇਅਰ ਕਰੋ ਤੇ ਲਾਈਕ ਕਰੋ, ਕਮੈਂਟ ਕਰੋ। ਧੰਨਵਾਦ।